ਕਰੋਗੇ, ਬਲੈਂਜਰ ਬੈਂਡ ਲਿਖਿਆ ਆ ਜਾਊਗਾ ਤੁਹਾਨੂੰ। ਬਲੈਂਜਰ ਬੈਂਡ ਇੰਡੀਕੇਟਰ ਦਾ ਨਾਮ ਹੈ ਇਹਦਾ। ਇਹ ਇੰਡੀਕੇਟਰ ਆ ਜਿਹੜਾ ਬਹੁਤ ਹੀ ਵਧੀਆ ਇੰਡੀਕੇਟਰ। ਜੇ ਆਪਾਂ ਦੇਖਿਆ ਜਾਵੇ, ਜਿਵੇਂ ਆਰ ਐਸ ਆਈ ਸੀ ਨਾ, ਆਰ ਐਸ ਆਈ ਬਹੁਤ ਵਧੀਆ ਇੰਡੀਕੇਟਰ ਆ, ਜਿਹਦੇ ਨਾਲ ਮਾਰਕੀਟ ਦੇ ਵਿੱਚ ਬਹੁਤ ਵੱਡੇ ਵੱਡੇ ਟ੍ਰੇਡਰ ਟ੍ਰੇਡਿੰਗ ਕਰਦੇ ਨੇ, ਤੇ ਇਹ ਇੰਡੀਕੇਟਰ ਵੀ ਉਦਾਂ ਦਾ ਹੀ ਆ। ਤੇ ਅਸੀਂ ਹਰ ਰੋਜ਼ ਹੀ ਆਰ ਐਸ ਆਈ ਤੇ ਬਲੈਂਜਰ ਬੈਂਡ ਦੇ ਕੰਬੀਨੇਸ਼ਨ ਬਣਾਇਆ ਹੋਇਆ, ਉਹਦੇ ਤੇ ਟ੍ਰੇਡ ਕਰਦੇ ਆ। ਬਹੁਤ ਵਧੀਆ ਟ੍ਰੇਡਾਂ ਮਿਲਦੀਆਂ ਨੇ। ਜਿਹੜਾ ਬਲੈਂਜਰ ਬੈਂਡ ਇੰਡੀਕੇਟਰ ਆ, ਟ੍ਰੇਡ ਕਦੋਂ ਕਰਨੀ ਆ, ਇਹਦੇ ਵਿੱਚ ਥੋੜਾ ਜਿਹਾ ਇਹ ਚੀਜ਼ ਦੇਖਣ ਵਾਲੀ ਆ। ਜਦੋਂ ਨਾ ਆਹ ਵਾਲੀ ਸ਼ੇਪ ਬਣ ਗਈ, ਮੰਨ ਲਓ ਪਾਈਪ ਜੀ ਬਣ ਗਈ, ਇੱਕ ਇੱਕ ਪਾਈਪ ਜੀ ਦੇ ਰੂਪ ਦੇ ਵਿੱਚ ਬਣ ਗਈ ਬਲੈਂਜਰ ਬੈਂਡ ਦੀ ਆ, ਦੇਖੋ ਦੋਨੇ ਪਾਸਿਆਂ ਤੋਂ ਨਾ ਬੰਦ ਹੋ ਰਹੀ ਆ, ਪਾਈਪ ਜੀ ਆ, ਉਦੋਂ ਆਪਾਂ ਟ੍ਰੇਡ ਨਹੀਂ ਕਰਨੀ ਜਦੋਂ ਪਾਈਪ ਬਣੀ ਹੋਊਗੀ ਮਾਰਕੀਟ ਦੇ ਵਿੱਚ। ਜਦੋਂ ਵੀ ਮਾਰਕੀਟ ਦੇ ਵਿੱਚ ਮੂੰਹ ਖੁੱਲ ਰਿਹਾ ਬਲੈਂਜਰ ਬੈਂਡ ਦਾ, ਮੂੰਹ ਖੁੱਲਣ ਦਾ ਭਾਵ ਆ ਦੇਖੋ ਇੱਥੋਂ ਆਏ ਦੋਨੇ ਪਾਸੇ ਤੋਂ ਮੂੰਹ ਖੁੱਲ ਰਿਹਾ, ਤਾਂ ਆਪਾਂ ਜੇ ਤਾਂ ਕਾਲ ਵਾਲੀ ਸਾਈਡ ਖੁੱਲ ਰਿਹਾ, ਉੱਪਰ ਨੂੰ ਕੈਂਡਲ ਕੋਈ ਕਲੋਜ਼ਿੰਗ ਦਿੰਦੀ ਆ, ਬਲੈਂਜਰ ਬੈਂਡ ਦਾ ਮੂੰਹ ਵੀ ਖੁੱਲਿਆ ਤੇ ਗ੍ਰੀਨ ਕੈਂਡਲ ਕਲੋਜ਼ਿੰਗ ਦੇਗੀ ਇਹਦੀ ਉੱਪਰਲੀ ਲਾਈਨ ਦੇ ਕੋਲ, ਤਾਂ ਆਪਾਂ ਕਾਲ ਸਾਈਡ ਦੀ ਐਂਟਰੀ ਬਣਾਵਾਂਗੇ ਜਦੋਂ ਉੱਪਰ ਵੱਲ ਨੂੰ ਖੁੱਲੂਗਾ ਮੂੰਹ। ਤੇ ਜੇਕਰ ਇਹੀ ਚੀਜ਼ ਡਾਊਨ ਸਾਈਡ ਦੇ ਵਿੱਚ ਦੇਖੋ, ਬਲੈਂਜਰ ਬੈਂਡ ਦਾ ਮੂੰਹ ਦੋਨੇ ਪਾਸੇ ਖੁੱਲਿਆ, ਜੇ ਡਾਊਨ ਸਾਈਡ ਦੇ ਵਿੱਚ ਰੈੱਡ ਕੈਂਡਲ ਬਣੀ ਆ, ਤਾਂ ਆਪਾਂ ਪੁੱਟ ਸਾਈਡ ਦੀ ਐਂਟਰੀ ਬਣਾਵਾਂਗੇ, ਪਰ ਨਾਲ ਆਰ ਐਸ ਆਈ ਦਾ ਕੰਬੀਨੇਸ਼ਨ ਰੱਖਾਂਗੇ। ਆਰ ਐਸ ਆਈ ਦਾ ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦਿੰਦਾ ਨਾਲ।
ਵਿੱਚ ਲੈਣਾ ਐਮ ਏ ਜੀ।
ਵਿਚਲਾ ਮੂਵਿੰਗ ਐਵਰੇਜ ਹੁੰਦੀ ਆ। ਆਰ ਐਸ ਆਈ the setting ਸਾਰਿਆਂ ਨੂੰ ਪਤਾ ਹੀ ਆ। ਸੱਠ ਚਾਲੀ ਤੇ ਕਰ ਲਈ ਆਪਣੇ ਸੈਟਿੰਗ। ਹੁਣ ਤੁਸੀਂ ਦੇਖ ਸਕਦੇ ਹੋ, ਆਹ ਤਾਂ ਚਲੋ ਜਿਹੜੇ ਗੈਪ ਅਪ ਗੈਪ ਡਾਊਨ ਨੇ, ਇਹਨਾਂ ਨੂੰ ਤਾਂ ਛੱਡੋ, ਕਿਉਂਕਿ ਤਾਂ ਗੈਪ ਅਪ ਗੈਪ ਡਾਊਨ ਹੀ ਹੋਏ ਨੇ, ਆਪਾਂ ਨੂੰ ਉਸ ਟਾਈਮ ਨਹੀਂ ਸੀ ਪਤਾ। ਆਪਣੇ ਤਾਂ ਚੱਲਦੀ ਮਾਰਕੀਟ ਦੇ ਵਿੱਚ ਦੇਖਣਾ ਵੀ ਕੀ ਹੋ ਰਿਹਾਗਾ। ਜਦੋਂ ਵੀ ਚੱਲਦੀ ਮਾਰਕੀਟ ਦੇ ਵਿੱਚ ਜੇ ਆਪਾਂ ਹੁਣ ਆਹ ਗੈਪ ਅਪ ਨੂੰ ਛੱਡ ਦੋ, ਤਾਂ ਅੱਜ ਦਾ ਹੋ ਗਿਆ। ਵੈਸੇ ਤਾਂ ਇੱਥੇ ਇਹਨੂੰ ਆਪਾਂ ਨੂੰ ਚਲੋ ਕੰਮ ਕੀਤਾ, ਆਰ ਐਸ ਆਈ ਚਾਲੀ ਤੋਂ ਥੱਲੇ ਸੀ, ਮੂੰਹ ਖੁੱਲਿਆ। ਤੇ ਹੁਣ ਤੁਸੀਂ ਬੈਕ ਆ ਜਾਓ, ਇਹਨੂੰ ਥੋੜਾ ਜਿਹਾ ਆਪਾਂ ਹੋਰ ਬੈਕ ਦੇਖਦੇ ਆਂਗੇ। ਇੱਥੇ ਆ ਜਾਓ। ਆਹ ਵਾਲੀ ਕੈਂਡਲ, ਬਲੈਂਜਰ ਬੈਂਡ ਦਾ ਮੂੰਹ ਖੁੱਲਿਆ, ਰੈੱਡ ਕੈਂਡਲ ਬਣੀ ਨਾ ਥੱਲੇ ਜੀ, ਦਿਖ ਰਹੀ ਆ, ਤੇ ਆਰ ਐਸ ਆਈ ਵੀ ਚਾਲੀ ਤੋਂ ਥੱਲੇ ਹੋ ਗਈ, ਤਾਂ ਆਪਾਂ ਨੂੰ ਆਰਾਮ ਨਾਲ ਆਪਣਾ ਮੂਵ ਆ ਜਿਹੜਾ ਕੈਚ ਹੋਇਆ।
ਤੇ ਪੁੱਟ ਸਾਈਡ ਜਾਵਾਂਗੇ।
ਪੁੱਟ ਸਾਈਡ ਜਦੋਂ ਡਾਊਨ ਸਾਈਡ ਤੇ ਸੀਗਾ, ਠੀਕ ਹੈ ਜੀ, ਤੇ ਆਰ ਐਸ ਆਈ ਚਾਲੀ ਤੋਂ ਥੱਲੇ ਆ, ਮੰਨ ਲਓ ਬਲੈਂਜਰ ਬੈਂਡ ਦਾ ਮੂੰਹ ਖੁੱਲਿਆ, ਆਰ ਐਸ ਆਈ ਚਾਲੀ ਤੋਂ ਥੱਲੇ ਹੋਈ, ਤਾਂ ਆਪਾਂ ਪੁੱਟ ਸਾਈਡ ਦੀ ਐਂਟਰੀ ਬਣਾ ਕੇ ਆਪਣਾ ਟਾਰਗੇਟ ਬੁੱਕ ਕੀਤਾ। ਮੂੰਹ ਖੁੱਲਣ ਦਾ ਭਾਵ ਵੀਰੇ ਆ ਦੇਖੋ, ਜਿਵੇਂ ਇੱਥੋਂ ਦੋਨਾਂ ਪਾਸਾਂ ਤੇ ਖੁੱਲੇ ਰਿਹਾ, ਦੋਨੇ ਪਾਸੇ ਤੋਂ ਬਲੈਂਜਰ ਬੈਂਡ ਖੁੱਲਿਆ, ਠੀਕ ਹੈ ਜੀ। ਮੂੰਹ ਖੋਲਣ ਦਾ ਆਪਾਂ ਤਾਂ ਜਮਾ ਪੰਜਾਬੀ ਦੇ ਵਿੱਚ ਬੋਲੀ ਜਾਂਦੇ, ਇਦੋਂ ਵੱਧ ਹੋਰ ਕੀ ਪਤਾ ਲੱਗੂ ਤੁਹਾਨੂੰ? ਬਿਲਕੁਲ ਪੰਜਾਬੀ ਦੇ ਵਿੱਚ ਦੋਨੇ ਪਾਸੇ ਖੁੱਲ ਜਾਏ ਦਾ ਮੂੰਹ, ਮੰਨ ਲਓ ਆਹ ਵਾਲਾ ਜਿਵੇਂ ਇੱਥੇ ਹੋਇਆ। ਜੇ ਤਾਂ ਇੱਥੇ ਗ੍ਰੀਨ ਕੈਂਡਲ ਬਣ ਜਾਂਦੀ ਉਰੇ ਆ, ਤਾਂ ਗੈਪ ਅਪ ਹੋ ਗਈ। ਗੈਪ ਅਪ ਚ ਤਾਂ ਛੱਡੋ ਆਪਾਂ, ਕਿਉਂਕਿ ਆਪਾਂ ਨੂੰ ਕੀ ਪਤਾ ਰਾਤ ਨੂੰ ਕੀ ਹੋਣਾਗਾ। ਜੇ ਤਾਂ ਉਰੇ ਚੱਲਦੀ ਮਾਰਕੀਟ ਦੇ ਵਿੱਚ ਗ੍ਰੀਨ ਕੈਂਡਲ ਕਲੋਜ਼ ਹੋ ਜਾਂਦੀ, ਤਾਂ ਆਪਾਂ ਕਾਲ ਸਾਈਡ ਦੀ ਸੋਚਦੇ, ਆਰ ਐਸ ਆਈ ਸੱਠ ਤੋਂ ਉੱਪਰ ਹੁੰਦੀ।
ਕਲੋਜ਼ ਬੈਲੈਂਸ ਲੈ ਲਿਆ।
ਹਾਂ, ਤੇ ਜੇ ਨੀਚੇ ਹੁੰਦੀ ਤਾਂ ਆਪਾਂ ਆਰ ਐਸ ਆਈ ਚਾਲੀ ਤੋਂ ਥੱਲੇ ਹੁੰਦੀ ਤਾਂ ਪੁੱਟ ਸਾਈਡ ਦੀ ਐਂਟਰੀ ਸੋਚਦੇ। ਠੀਕ ਹੈ ਜੀ। ਹੁਣ ਇਹਨੂੰ ਕੀ ਹੋਇਆ, ਆਪਣੇ ਇੱਕ ਵਾਰੀ ਦੇਖ ਲਿਆ, ਇੱਕ ਵਾਰੀ ਚ ਆਪਣਾ ਟਾਰਗੇਟ ਅਚੀਵ ਹੋਇਆ। ਹੁਣ ਤੁਸੀਂ ਇਹਨੂੰ ਥੋੜਾ ਜਿਹਾ ਹੋਰ ਬੈਕ ਦੇਖੋ, ਜਿੱਥੇ ਵੀ ਮੂੰਹ ਖੁੱਲ ਰਿਹਾ ਹੋਵੇ ਆਰ ਐਸ ਆਈ ਦਾ, ਇੱਥੇ ਮੂੰਹ ਖੁੱਲਿਆ ਦੇਖੋ, ਪਹਿਲਾਂ ਤਾਂ ਉਰੇ ਖੁੱਲਿਆ ਤਾਂ ਗੈਪ ਅਪ ਚ ਆ ਗਈ ਫੇਰ, ਕਿਉਂਕਿ ਹਰ ਰੋਜ਼ ਗੈਪ ਅਪ ਗੈਪ ਡਾਊਨ ਹੋ ਰਹੇ ਨੇ, ਗੈਪ ਅਪ ਚ ਹੋ ਗਈ।
ਗੈਪ ਨਹੀਂ ਸਮਝ ਲੱਗ ਰਿਹਾ
ਇਹ ਜਦੋਂ ਮਾਰਕੀਟ ਖੁੱਲਦੀ ਨਹੀਂ
ਮੰਨ ਲਓ ਅੱਜ ਮਾਰਕੀਟ ਬਾਈ ਹਜ਼ਾਰ ਇੱਕ ਸੌ ਤੇ ਬੰਦ ਹੋ ਗਈ, ਕੱਲ ਨੂੰ ਇਹ ਬਾਈ ਹਜ਼ਾਰ ਤੇ ਖੁੱਲ ਜਾਓ, ਗੈਪ ਸੌ ਪੁਆਇੰਟ ਥੱਲੇ ਖੁੱਲ ਗਈ। ਉਹ ਚੀਜ਼ਾਂ ਆ ਗਈਆਂ। ਇਹ ਇਹ ਤਾਂ ਰਾਤ ਵਾਲਾ ਸਮਾਂ ਹੋ ਗਿਆ ਤਾਂ ਲੰਘ ਗਿਆ। ਮੰਨ ਲਓ ਆਪਾਂ ਤਾਂ ਦਿਨੇ ਚੱਲਦੀ ਮਾਰਕੀਟ ਦੇ ਵਿੱਚ ਟ੍ਰੇਡ ਕਰਾਂਗੇ ਨਾ, ਆਪਾਂ ਉਦੋਂ ਲੱਭਾਂਗੇ। ਜਿਵੇਂ ਹੁਣ ਇੱਥੇ ਲਾ ਲਓ, ਆਹ ਮਾਰਕੀਟ ਚੱਲ ਰਹੀ ਆ, ਇੱਥੇ ਮੂੰਹ ਖੁੱਲਿਆ ਨਾ, ਬਲੈਂਜਰ ਬੈਂਡ ਡਾਊਨ ਆਇਆ ਸੀ, ਇੱਥੇ ਕੈਂਡਲ ਆਈ ਡਾਊਨ ਤੇ ਇੱਥੇ ਚਾਲੀ ਤੋਂ ਥੱਲੇ ਹੀ ਫੇਰ ਮੂਵ ਮਿਲਿਆ ਆਪਾਂ ਨੂੰ। ਜਿੰਨਾ ਮਰਜ਼ੀ ਫਰੋਲੀ ਚੱਲਿਓ, ਇੱਥੇ ਆ ਹੋ ਗਿਆ, ਉਰੇ ਮੂੰਹ ਖੁੱਲਿਆ, ਉਰੇ ਗ੍ਰੀਨ ਕੈਂਡਲ ਬਣੀ, ਇੱਥੇ ਆਰ ਐਸ ਆਈ ਸੱਠ ਤੋਂ ਉੱਪਰ ਗਈ, ਫੇਰ ਟਾਰਗੇਟ ਮਿਲੇ।
ਕਾਲ ਸਾਈਡ ਜਾਵਾਂਗੇ।
ਬਹੁਤ ਵਧੀਆ ਤੇ ਬਹੁਤ ਵੱਡੇ ਵੱਡੇ ਟਾਰਗੇਟ ਮਿਲਦੇ ਨੇ ਇਹਨਾਂ ਦੋਨੋਂ ਇੰਡੀਕੇਟਰਾਂ ਦੇ ਕੰਬੀਨੇਸ਼ਨ ਨਾਲ।
ਤਾਂ ਵਾਲੇ ਬੜਾ ਦੋ ਇੰਡੀਕੇਟਰ ਦਾ ਕੰਮ ਕਰਦੇ।
ਤਿੰਨ ਹੋ ਗਏ ਹੁਣ ਇਹ ਆਪਣੇ ਕੋਲੇ।
ਹਾਂ, ਹੁਣ ਤਿੰਨ ਹੋ ਗਏ।
ਹੁਣ ਇਹਦੇ ਵਿੱਚ ਕੀ ਹੈਗਾ, ਅਸੀਂ ਹਰ ਰੋਜ਼ ਹੀ ਇਸ ਇੰਡੀਕੇਟਰ ਦੀ ਵਰਤੋਂ ਕਰਦੇ ਹਾਂ ਦੋਨਾਂ ਦੀ, ਦੋਨਾਂ ਦਾ ਸਾਡਾ ਕੰਬੀਨੇਸ਼ਨ ਬਣਾਇਆ ਹੋਇਆ।
ਇਹ ਫਿਰ ਆਰ ਐਸ ਆਈ ਇਹਦੇ ਕੰਬੀਨੇਸ਼ਨ ਚ ਹੀ ਚੱਲੇਗੀ?
ਜ਼ਰੂਰ ਵੀਰੇ, ਇਹ ਦੋਨੋਂ ਚੀਜ਼ਾਂ ਦੇ ਵਿੱਚ ਨਾ ਬਹੁਤ ਵਧੀਆ ਟ੍ਰੇਡਾਂ ਮਿਲਦੀਆਂ ਨੇ ਆਪਾਂ ਨੂੰ। ਤੁਸੀਂ ਇਹਨੂੰ ਕੀ ਆ, ਜਿੰਨਾ ਵੀ ਪੁਰਾਣਾ ਜਾ ਕੇ ਦੇਖੀ ਚੱਲੋ, ਆ ਦੇਖੋ ਹੁਣ ਜਿੰਨਾ ਮਰਜ਼ੀ ਪੁਰਾਣਾ ਦੇਖੀ ਚੱਲੋ, ਤੁਹਾਨੂੰ ਹਰ ਕਿਤੇ ਕੰਮ ਹੋਇਆ ਹੀ ਮਿਲੂਗਾ। ਕੀ ਕਹਿਣਾ, ਚਲੋ ਕਦੇ ਇੱਕ ਅੱਧੀ ਵਾਰ ਉਲਟ ਹੋ ਜੇ, ਨਹੀਂ ਤੁਹਾਨੂੰ ਹਰ ਵਾਰੀ ਕੰਮ ਹੋਇਆ ਹੀ ਮਿਲੂਗਾ, ਜਿਵੇਂ ਵੀ ਇਹਦੇ ਵਿੱਚ ਚੱਲੂਗਾ ਮਾਰਕੀਟ ਦੇ ਵਿੱਚ, ਜਿੰਨੇ ਮਰਜ਼ੀ ਵਾਰ ਪਿਛਲਾ ਪੁਰਾਣਾ। ਹੁਣ ਤੁਹਾਡੀ ਦੋ ਤਿੰਨ ਦਿਨਾਂ ਦੀ ਛੁੱਟੀ ਆ ਜਿਹੜੀ, ਉਹਦੇ ਵਿੱਚ ਤੁਸੀਂ ਨੇ ਇਹੀ ਚੀਜ਼ਾਂ ਟੈਸਟ ਕਰਨੀਆਂ ਨੇਗੀਆਂ ਘਰੇ ਜਾ ਕੇ। ਹੁਣ ਦੇਖੋ ਪਹਿਲਾਂ ਵਾਲੇ ਇੰਡੀਕੇਟਰ ਵੀ ਕੀਤੇ ਨੇ, ਮੈਂ ਤੁਹਾਨੂੰ ਇਹ ਇਹ ਦੋਨੋਂ ਇੰਡੀਕੇਟਰਾਂ ਦਾ ਇੱਕ ਕੰਬੀਨੇਸ਼ਨ ਬਣਾ ਕੇ ਦਿੱਤਾਗਾ, ਮੰਨ ਲਓ ਜਿਹੜਾ ਮੈਨੂੰ ਲੱਗਦਾ ਵੀ ਇਹ ਵਧੀਆ ਹੈਗਾ ਸਾਰਿਆਂ ਤੋਂ, ਤੁਸੀਂ ਇਹਨੂੰ ਵਰਤ ਕੇ ਦੇਖਿਓ। ਵਰਤ ਕੇ ਕਿਵੇਂ ਦੇਖਣਾ, ਆਪਾਂ ਨੇ ਹੁਣ ਦੇਖ ਲਿਆ, ਤਿੰਨ ਚਾਰ ਵਾਰ ਦੇਖ ਲਿਆ, ਕੰਮ ਹੋਇਆ ਹੋਇਆਗਾ। ਪੁਰਾਣਾ ਹੋਰ ਫਰੋਲ ਲਓ, ਵੀਹ ਵਾਰ ਫਰੋਲ ਲਓ, ਤੀਹ ਵਾਰ ਫਰੋਲ ਲਓ, ਜੇਕਰ ਇਹ ਵੀਹ ਵਾਰ ਦੇ ਵਿੱਚ ਤੁਹਾਨੂੰ ਪੰਦਰਾਂ ਵਾਰ ਵੀ ਕੰਮ ਹੋਇਆ ਮਿਲਦਾਗਾ ਤਾਂ ਆਪਾਂ ਅੱਖਾਂ ਮੀਚ ਕੇ ਤੇ ਕੰਮ ਕਰਾਂਗੇ। ਠੀਕ ਹੈ ਜੀ, ਕਲੀਅਰ ਆ ਸਾਰਿਆਂ ਨੂੰ? ਤੇ
ਬਸ ਉਹ ਲਾਈਨ ਜੀ ਸਮਝ ਨਹੀਂ ਲੱਗੀ ਜੀ, ਜਿਵੇਂ ਕਾਲ ਸਾਈਡ ਜਾਂ ਪੁੱਟ ਸਾਈਡ ਦੀ ਐਂਟਰੀ ਬਣਾਉਣੀ।
ਜਦੋਂ ਵੀਰੇ ਕਾਲ ਸਾਈਡ ਦੀ ਐਂਟਰੀ ਬਣਾਉਣੀ ਆ, ਬਲੈਂਜਰ ਬੈਂਡ ਦਾ ਮੂੰਹ ਉੱਪਰ ਨੂੰ ਖੁੱਲ ਰਿਹਾ ਹੋਵੇ,
ਨਹੀਂ, ਉਹ ਤਾਂ ਉਹ ਤਾਂ ਪਤਾ ਲੱਗ ਗਿਆ ਮੂੰਹ ਦੇ ਉੱਪਰ ਨੂੰ ਤਾਂ।
ਆਰ ਐਸ ਆਈ ਚਾਲੀ ਸੱਠ ਤੋਂ ਉੱਪਰ ਹੋਣੀ ਚਾਹੀਦੀ ਹੈ।
ਇਹ ਵੀ ਪਤਾ ਲੱਗ ਗਿਆ ਜਿਵੇਂ ਉਹ ਲਾਈਨ ਤੁਸੀਂ ਕਹਿ ਰਹੇ ਕੈਂਡਲ ਤੇ
ਵਿਚਾਲੇ ਲੈਣਾ ਕਰੇ ਜੀ।
ਵਿਚਾਲੇ ਵਾਲੀ ਵਿਚਾਲੇ ਵਾਲੀ ਤਾਂ ਮੂਵਿੰਗ ਐਵਰੇਜ ਆ, ਉਹ ਤਾਂ ਇੱਕ ਇੰਡੀਕੇਟਰ ਆਪਾਂ ਨੂੰ ਜਿਹੜਾ ਮੂਵਿੰਗ ਐਵਰੇਜ ਪਹਿਲਾਂ ਨਹੀਂ ਆਪਾਂ ਨੇ ਸਿੱਖਿਆ, ਇੱਕ ਲਾਈਨ ਲੱਗਦੀ ਆ, ਮੂਵਿੰਗ ਐਵਰੇਜ ਸਿੱਖਿਆ, ਉਹੀ ਵਿਚਾਲੇ ਲੱਗੀ ਹੋਈ ਆ।
ਹਾਂਜੀ।
ਇਹਦੇ ਵਿੱਚ ਬਾਈ ਡਿਫਾਲਟ ਲੱਗੀ ਲਗਾਈ ਆਉਂਦੀ ਆ। ਦੋ ਇੰਡੀਕੇਟਰਾਂ ਦਾ ਕੰਮ ਕਰ ਰਿਹਾ ਉਹ ਕੱਲਾ।
ਇਹਦਾ ਕੀ ਮਤਲਬ ਨਹੀਂ ਜਿਹਨੂੰ ਆਪਾਂ ਨਾ ਵਾਲਾ ਦੇਖੀਏ?
ਉਹਨੂੰ ਉਹ ਤਾਂ ਦੇਖੋ, ਇੱਕ ਤਾਂ ਆਪਾਂ ਨੂੰ ਆਰ ਐਸ ਆਈ ਸੱਠ ਤੋਂ ਉੱਪਰ ਹੋ ਗਈ, ਇੱਕ ਮੂਵਿੰਗ ਐਵਰੇਜ ਦੇ ਵੀ ਉੱਪਰ ਹੋ ਗਈ, ਇੱਕ ਬਲੈਂਜਰ ਬੈਂਡ ਦੇ ਵੀ ਉੱਪਰ ਹੋ ਗਈ, ਤਿੰਨ ਕਨਫਰਮੇਸ਼ਨਾਂ ਮਿਲ ਗਈਆਂ ਇਹ ਦੋਨੋਂ ਇੰਡੀਕੇਟਰਾਂ ਦੇ ਵਿੱਚੋਂ ਆਪਾਂ ਨੂੰ।
ਇਹ ਤਾਂ ਕਲੀਅਰ ਹੈ ਜੀ।
ਤੇ ਰਹਿੰਦੀ ਖੁੰਦੀ ਆਪਾਂ ਕੈਂਡਲ ਸਟਿਕ ਪੈਟਰਨ ਸਿੱਖਿਆ ਹੋਇਆ, ਜੇ ਕੋਈ ਉਹ ਮਿਲ ਜੇ ਫਿਰ ਚਾਰ ਹੋ ਗਈਆਂ। ਚਾਰਾਂ ਦੇ ਵਿੱਚੋਂ ਮੰਨ ਲਓ ਇੱਕ ਅੱਧਾ ਦਾ ਕੋਈ ਸੈਟਅਪ ਹੋਵੇ, ਉਹ ਫੇਲ ਹੋ ਸਕਦਾ, ਚਾਰਾਂ ਦੀ ਫੇਲ ਹੋਣ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਆ, ਜ਼ਿਆਦਾਤਰ ਪ੍ਰੋਫਿਟ ਦੇ ਵਿੱਚ ਹੀ ਨਿਕਲਦੇ ਆਪਾਂ ਜੇਕਰ ਇਹਨਾਂ ਨੂੰ ਮਿਲਾ ਕੇ ਕੰਮ ਕਰਦੇ। ਕਲੀਅਰ ਹੈ ਜੀ ਸਾਰਿਆਂ ਨੂੰ?